ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ, ਜੀ ਹਾਂ, ਗਵਰਨਮੈਂਟ ਜੌਬ ਅਕੈਡਮੀ ਦੇ ਵਿੱਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬਸ ਦੀ ਅਪਡੇਟ। ਜੀ ਹਾਂ, ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਸਮਾਂ ਰਹਿੰਦੇ ਤੁਸੀਂ ਉਸ ਪੋਸਟ ਨੂੰ ਭਰ ਪਾਓ, ਕੋਈ ਪ੍ਰੋਬਲਮ ਨਾ ਆਵੇ, ਕੋਈ ਦਿੱਕਤ ਨਾ ਆਵੇ। ਔਰ ਨੋਟੀਫਿਕੇਸ਼ਨ ਤੁਸੀਂ ਅੱਛੀ ਤਰ੍ਹਾਂ ਪੜ੍ਹ ਲਿਓ, ਜਿਹਦਾ ਕਿ PDF ਤੇ ਨੋਟੀਫਿਕੇਸ਼ਨ ਅਸੀਂ ਸਾਰਾ ਕੁਝ ਆਪਣੇ ਟੈਲੀਗ੍ਰਾਮ ਤੇ ਫੇਸਬੁੱਕ ਪੇਜ ਤੇ ਅਪਲੋਡ ਕਰਦੇ ਰਹਿੰਦੇ ਹਾਂ। ਟੈਲੀਗ੍ਰਾਮ ਤੇ ਚੈਨਲ ਤੇ ਜਾ ਕੇ ਜੁਆਇਨ ਕਰ ਸਕਦੇ ਹੋ, ਉੱਥੇ ਜਾ ਕੇ ਤੁਸੀਂ ਪੜ੍ਹ ਸਕਦੇ ਹੋ। ਬਹੁਤ ਅੱਛੀ ਪੋਸਟ ਨਿਕਲੀ ਹੈ। ਇਹਦੀ PDF ਵੀ, ਜਿਹੜਾ ਕਿ ਨੋਟੀਫਿਕੇਸ਼ਨ ਰਿਲੀਜ਼ ਹੋਇਆ, ਤੁਹਾਨੂੰ ਅਸੀਂ ਆਪਣੇ ਟੈਲੀਗ੍ਰਾਮ ਚੈਨਲ ਜਾਂ ਫੇਸਬੁੱਕ ਪੇਜ ਤੇ ਅਪਲੋਡ ਕਰ ਦਾਂਗੇ। ਸੋ ਚਲੋ ਜਾਣਦੇ ਹਾਂ ਇਸ ਪੋਸਟ ਬਾਰੇ, ਸਰਕਾਰੀ ਕਿਹੜੀ ਕਿਹੜੀ ਭਰਤੀਆਂ ਨਿਕਲੀਆਂ ਨੇ, ਕਿਹੜੇ ਕਿਹੜੇ ਸਬਜੈਕਟਸ ਦੇ ਵਿੱਚ ਨਿਕਲੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਅਗਰ ਅਸੀਂ ਗੱਲ ਕਰ ਰਹੀਏ ਤਾਂ ਫੋਲੋਇੰਗ ਵੈਕੈਂਸੀਜ਼ ਨਿਕਲੀਆਂ ਔਰ ਇਹ ਤੁਸੀਂ ਵੈਕੈਂਸੀਜ਼ ਜਿਹੜੀਆਂ ਫਿਲ ਭਰ ਸਕਦੇ ਹੋ। ਇਕੋਨੋਮਿਕਸ ਪੋਜੀਸ਼ਨ ਤੇ ਸੋਸ਼ੀਓਲੋਜੀ ਦੀ ਦੋ ਪੋਜੀਸ਼ਨ ਨੇ, ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਦੀ ਇੱਕ ਪੋਜੀਸ਼ਨ ਹੈ, ਲਾਇਬ੍ਰੇਰੀ ਸਾਇੰਸ ਦੀਆਂ, ਕੰਪਿਊਟਰ ਸਾਇੰਸ ਦੀਆਂ, ਪਬਲਿਕ ਐਡਮਿਨਿਸਟ੍ਰੇਸ਼ਨ ਦੀਆਂ, ਹਿੰਦੀ ਅਗਰ ਪੜ੍ਹਾਉਂਦੇ ਹੋ ਤੁਸੀਂ, ਪੰਜਾਬੀ ਦੀਆਂ ਤਿੰਨ ਪੋਜੀਸ਼ਨ ਨੇ, ਰਿਲੀਜੀਅਸ ਸਟੱਡੀ ਦੀਆਂ। ਔਰ ਇਹ ਜਿਹੜੀ ਇੰਟਰਵਿਊ ਹੋਣੀ ਹੈ 20 ਜੂਨ ਅਤੇ 21 ਜੂਨ 2024 ਨੂੰ ਹੋਣੀ ਹੈ। ਔਰ ਇਹ ਕਿੱਥੇ ਹੋਣੀ ਹੈ, ਪੂਰੀ ਜਾਣਕਾਰੀ, ਪੂਰਾ ਨੋਟੀਫਿਕੇਸ਼ਨ ਤੁਹਾਨੂੰ ਪੜ੍ਹਾਉਂਦੇ ਹਾਂ। ਸੋ ਅਗਰ ਅਸੀਂ ਗੱਲ ਕਰੀਏ, ਇਹ ਪੋਸਟ ਨਿਕਲੀ ਹੈ, ਜੀ ਹਾਂ, ਪਟਿਆਲਾ ਦੇ ਵਿੱਚ, ਪਟਿਆਲਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਵਾਕ ਇਨ ਇੰਟਰਵਿਊ ਹੈ ਸਟੇਟ ਫॉर ਡਿਸਟੈਂਸ ਐਜੂਕੇਸ਼ਨ ਦੇ ਲਈ। ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰੀ ਦੁਬਾਰਾ। ਆ ਦੇਖੋ, State for Distance and Online Education ਦੇ ਲਈ। ਥੋੜ੍ਹਾ ਜਿਹਾ ਬਲਰ ਹੈ ਕਿਉਂਕਿ ਨੋਟੀਫਿਕੇਸ਼ਨ ਪ੍ਰੋਪਰ ਅੱਛੀ ਤਰ੍ਹਾਂ ਰਿਲੀਜ਼ ਨਹੀਂ ਹੋਈ ਹੈ, ਮਤਲਬ ਕਿ ਰਿਲੀਜ਼ ਤਾਂ ਹੋ ਚੁੱਕੀ ਹੈ, ਮਤਲਬ ਪ੍ਰੋਪਰ ਵਿਜ਼ੀਬਲ ਨਹੀਂ ਹੈ ਉਰੇ। ਸੋ ਅਗਰ ਮੈਂ ਗੱਲ ਕਰਾਂ ਤਾਂ ਤੁਹਾਡੇ ਸਾਹਮਣੇ ਦੇਖੋ, ਇਕੋਨੋਮਿਕਸ ਦੀਆਂ ਇੱਕ ਪੋਸਟ ਹੈ ਜੋ ਕਿ 26 ਨੂੰ, ਜਿੱਥੇ ਕਿ ਜਿਹਦਾ, ਸੋਰੀ, 20 ਨੂੰ ਜਿਹਦਾ ਕਿ ਇੰਟਰਵਿਊ ਹੈ। ਸਮਾਜਿਕ ਵਿਗਿਆਨ ਯਾਨੀ ਸੋਸ਼ਲ ਸਾਇੰਸ ਦੀਆਂ ਦੋ ਪੋਜੀਸ਼ਨ ਨੇ, ਜਿਹਦਾ 20 ਨੂੰ ਹੈ। 20 ਨੂੰ ਹੀ ਜਰਨਲਿਜ਼ਮ ਦਾ, ਲਾਇਬ੍ਰੇਰੀ ਸਾਇੰਸ ਦਾ ਵੀ 20 ਨੂੰ ਹੈ। ਕੰਪਿਊਟਰ ਸਾਇੰਸ ਦੀ ਦੋ ਪੋਜੀਸ਼ਨ ਨੇ, 20 ਤਰੀਕ ਨੂੰ ਹੈ। ਪਬਲਿਕ ਐਡਮਿਨਿਸਟ੍ਰੇਸ਼ਨ ਦੀ ਇੱਕ ਪੋਜੀਸ਼ਨ ਹੈ, ਇਹਦਾ 21 ਤਰੀਕ ਨੂੰ ਇੰਟਰਵਿਊ ਹੈ। ਮਤਲਬ ਜਿਹੜੀ ਮਿਤੀ ਰੱਖੀ ਗਈ ਹੈ, ਇਹ ਇੰਟਰਵਿਊ ਦੀ ਰੱਖੀ ਗਈ ਹੈ। ਧਿਆਨ ਨਾਲ ਆਪਣੇ ਆਪਣੇ ਜਿਹੜੇ ਆਹ ਦੇਖੋ, ਪਬਲਿਕ ਐਡਮਿਨਿਸਟ੍ਰੇਸ਼ਨ ਤੋਂ ਲੈ ਕੇ ਪੰਜਾਬੀ ਤੱਕ ਜਿਹੜੇ ਵੀ ਇਹ ਸਾਰੇ ਵਿਸ਼ੇ ਆ ਰਹੇ ਨੇ, ਇਹਨਾਂ ਦਾ 21 ਤਰੀਕ ਨੂੰ। ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਮੈਂ ਗੱਲ ਕੀਤੀ ਹੈ, ਸਾਰਿਆਂ ਦਾ 20 ਤਰੀਕ ਨੂੰ ਹੈ ਇੰਟਰਵਿਊ। ਠੀਕ ਹੈ, ਤੁਸੀਂ ਆਪਣਾ ਇੰਟਰਵਿਊ ਦੇਣ ਜਾ ਸਕਦੇ ਹੋ ਆਪਣੇ ਡਾਕੂਮੈਂਟਸ ਨਾਲ ਲੈ ਕੇ, ਅਗਰ ਤੁਸੀਂ ਇਸ ਫੀਲਡ ਦੇ ਵਿੱਚ ਮੁਹਾਰਤ ਹਾਸਲ ਕੀਤੀ ਹੋਈ ਹੈ। ਚਾਹਵਾਨ ਉਮੀਦਵਾਰ ਇਹ ਤਰੀਕ ਨੂੰ ਉੱਪਰ ਦਿੱਤੇ ਗਏ ਸ਼ਡਿਊਲ ਆਪਣੇ ਬਿਨੈ ਪੱਤਰ, ਬਾਇਓਡਾਟਾ, ਮੈਂ ਤੁਹਾਨੂੰ ਨਾਲ ਦੇ ਨਾਲ ਪੜ੍ਹ ਕੇ ਸੁਣਾ ਦਿੰਦਾ, ਬਿਨੈ ਪੱਤਰ, ਬਾਇਓਡਾਟਾ ਅਤੇ ਅਸਲ ਡਾਕੂਮੈਂਟ ਉਹਨਾਂ ਦੀ ਫੋਟੋ ਕਾਪੀਆਂ ਸਮੇਤ ਲੈ ਕੇ State for Distance and Online Education ਵਿਖੇ ਸਵੇਰੇ 10 ਵਜੇ ਡਾਇਰੈਕਟਰ ਦੇ ਦਫ਼ਤਰ ਵਾਕ ਇਨ, ਡਾਇਰੈਕਟਰ ਦੇ ਦਫ਼ਤਰ ਵਾਕ ਇਨ ਇੰਟਰਵਿਊ ਦੇ ਲਈ ਪਹੁੰਚਣ। ਇਹਨਾਂ ਗੈਸਟ ਫੈਕਲਟੀ ਦੀਆਂ ਅਸਾਮੀਆਂ ਲਈ ਯੋਗਤਾ UGC ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਿਯਮਾਂ ਅਨੁਸਾਰ ਹੋਣੀ ਚਾਹੀਦੀ ਹੈ। ਇਹ ਜਿਹੜਾ ਕੇਂਦਰ ਹੈ, ਤੁਹਾਨੂੰ ਪਟਿਆਲਾ ਪੰਜਾਬੀ ਯੂਨੀਵਰਸਿਟੀ ਅੰਡਰ ਮਿਲ ਜਾਏਗਾ। ਇਹ ਜਿਹੜਾ ਉੱਥੇ ਜਾ ਕੇ ਪੁੱਛ ਸਕਦੇ ਹੋ ਤੁਸੀਂ, ਠੀਕ ਹੈ, ਕਿ ਕਿੱਥੇ ਹੈ ਡਿਸਟੈਂਸ ਫੋਰ ਆਨਲਾਈਨ ਐਜੂਕੇਸ਼ਨ, ਠੀਕ ਹੈ। ਇੱਥੇ ਡਾਇਰੈਕਟਰ ਦੇ ਦਫ਼ਤਰ 'ਤੇ ਤੁਹਾਨੂੰ ਜਾ ਕੇ ਪਤਾ ਲੱਗ ਜਾਏਗਾ। ਔਰ ਕੋਈ ਜਾਣਕਾਰੀ ਲੈਣੀ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ। ਤੁਹਾਨੂੰ ਕਮੈਂਟ ਕਰਕੇ ਪੂਰੀ ਜਾਣਕਾਰੀ ਨਾਲ ਦੀ ਨਾਲ ਦਿੱਤੀ ਜਾਏਗੀ। ਔਰ ਇਹ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਹੈ, ਤੁਹਾਨੂੰ ਮੈਂ ਟੈਲੀਗ੍ਰਾਮ ਚੈਨਲ 'ਤੇ ਦੇ ਦਾਂਗਾ। ਟੈਲੀਗ੍ਰਾਮ ਚੈਨਲ ਜਿਹੜਾ ਤੁਸੀਂ ਜੁਆਇਨ ਜ਼ਰੂਰ ਕਰ ਲਓ, ਤਾਂ ਜੋ ਜਿਹੜੀ ਵੀ ਅਸੀਂ ਪੋਸਟ ਪਾਉਂਦੇ ਹਾਂ, ਉਸ ਦਾ ਅਸੀਂ ਲਿੰਕ ਉੱਥੇ ਨਾਲ ਦੇ ਨਾਲ ਅਪਲੋਡ ਕਰ ਦਿੰਦੇ ਹਾਂ। ਵੀਡੀਓ ਅੱਛਾ ਲੱਗਿਆ ਤਾਂ ਲਾਈਕ ਬਟਨ ਜ਼ਰੂਰ ਦਬਾ ਦਿਆ ਕਰੋ। ਤੁਹਾਡਾ ਇੱਕ ਲਾਈਕ ਸਾਡੇ ਲਈ ਬਹੁਤ ਮਹੱਤਵਪੂਰਨ ਹੋ ਸਕਦਾ ਹੈ, ਠੀਕ ਹੈ। Thank you all of you.